ਹਾਂਜੀ ਬਈ ਦੋਸਤੋ, ਆਪਾਂ ਸਾਈਲੇਜ ਪਾਉਣੇ ਆ ਮੱਕੀ ਦਾ, ਹਨਾ। ਅੱਜ ਕੱਲ੍ਹ ਹਰ ਕਿਸਾਨ ਹੀ ਇਹ ਕੰਮ ਕਰਨ ਲੱਗ ਗਿਆ। ਤੇ ਆਪਾਂ ਕੀ ਕਰਦੇ ਆ, ਕਿੱਲਾ 2 ਕਿੱਲੇ ਮੱਕੀ ਬੀਜ ਲੈਂਦੇ ਆ ਵੀ ਚੱਲ ਪਸ਼ੂਆਂ ਨੂੰ 2 ਮਹੀਨੇ ਪੱਠੇ ਨਾ ਵੱਢਣੇ ਪੈਣਗੇ, ਤੇ ਉਸ ਤੋਂ ਬਾਅਦ ਫੇਰ ਉੱਥੇ ਹੀ ਗੱਲ ਆ ਜਾਂਦੀ ਆ। ਪਰ ਜਿਹੜੇ ਡੇਅਰੀ ਫਾਰਮਰ ਹੁੰਦੇ ਨੇ, ਅਗਾਂਹ ਵਧੂ ਡੇਅਰੀ ਫਾਰਮਰ ਹੁੰਦੇ ਨੇ, ਉਹਨਾਂ ਨੇ ਆਪਦਾ ਸਟਾਕ ਰੱਖਣਾ ਹੁੰਦਾ ਸਾਈਲੇਜ ਦਾ। ਆਪਾਂ ਇੱਥੇ ਇੱਕ ਡੇਅਰੀ ਫਾਰਮ ਦੇ ਵਿੱਚ ਆਏ ਆ, ਤੁਸੀਂ ਦੇਖ ਸਕਦੇ ਹੋ ਇੱਕ ਪਿੱਟ ਨੂੰ ਇਹਨਾਂ ਨੇ ਵਾਢਾ ਲਾਇਆ ਹੋਇਆ, ਇੱਥੋਂ ਜਿਹੜਾ ਸਾਈਲੇਜ ਆ ਗਾਵਾਂ ਨੂੰ ਪਾਉਂਦੇ ਨੇ। ਤੇ ਨਾਲ ਜਿਹੜੇ ਦੋ ਪਿੱਟ ਹੈਗੇ ਨੇ, ਉਹ ਅੱਗੇ ਦੀ ਜਿਹੜੀ ਤਿਆਰੀ ਹੈਗੀ ਆ, ਅੱਗੇ ਪਸ਼ੂਆਂ ਨੂੰ ਲੋੜ ਪੈਣੀ ਹੈਗੀ ਆ ਸਰਦੀਆਂ ਦੇ ਵਿੱਚ, ਤਾਂ ਇਹ ਜਿਹੜਾ ਪਿੱਟ ਹੈਗੇ ਨੇ ਦੋ, ਇੱਥੋਂ ਸਾਈਲੇਜ ਪਊਗਾ। ਉਸ ਤੋਂ ਬਾਅਦ ਅੱਗੇ ਮੱਕੀ ਖੜੀ ਹੋਈ ਆ, ਜਿਹਦਾ ਇਸ ਤੋਂ ਬਾਅਦ ਜਿਹੜਾ ਸਾਈਲੇਜ ਪੈਣਾ ਤੇ ਉਹ ਅੱਗੇ ਕੰਮ ਆਉਣਾ ਗਰਮੀਆਂ ਦੇ ਵਿੱਚ। ਭੈਣ ਹੋਰੀ ਆਪਣੇ ਨਾਲ ਨੇ, ਇਸ ਫਾਰਮ ਦੇ ਮਾਲਕ ਨੇ। ਭੈਣੇ, ਕਿੰਨੇ ਸਮੇਂ ਦੀ ਤਿਆਰੀ ਕਰਕੇ ਚੱਲਦੇ ਹੋ ਤੁਸੀਂ?
ਆਪਾਂ 1.5 ਸਾਲ ਪਹਿਲਾਂ ਦਾ ਮਤਲਬ ਸਟਾਕ ਰੱਖਦੇ ਹਾਂ।
ਅੱਛਾ ਜੀ, ਮੰਨ ਲਓ ਕੋਈ ਗੱਲ ਬਣ ਗਈ ਆ, ਆਪਣੇ ਕੋਲੇ ਅਚਾਰ ਅੱਗੇ ਨਹੀਂ ਤਿਆਰ, ਤਾਂ 1.5 ਸਾਲ ਤੁਹਾਨੂੰ ਲੋੜ ਨਹੀਂ ਪੈਂਦੀ?
ਹਾਂਜੀ।
1.5 ਸਾਲ ਬਹੁਤ ਸਮਾਂ ਹੁੰਦਾ ਹਨਾ ਜੀ?
ਜਿੱਦਾਂ ਹੁਣ ਪਿੱਛੇ ਬਾਰਿਸ਼ ਜ਼ਿਆਦਾ ਹੋਈ ਆ, ਮੱਕੀ ਮਤਲਬ ਆਪਾਂ 1 ਮਹੀਨਾ ਲੇਟ ਮਤਲਬ ਬਿਜਾਈ ਕੀਤੀ ਮੱਕੀ ਦੀ। ਹਾਂਜੀ। ਤੇ ਜਦੋਂ ਐਵੇਂ ਦੀ ਕੋਈ ਸਿਚੁਏਸ਼ਨ ਆਉਂਦੀ ਹੈ, ਕੋਈ ਮਤਲਬ ਕੁਦਰਤੀ ਆ ਜਾਂਦੀ ਹੈ ਹਨਾ, ਹਾਂਜੀ, ਤਾਂ ਉਦੋਂ ਆਪਾਂ ਯੂਜ਼ ਕਰ ਸਕਦੇ ਹਾਂ।
ਜੀ। ਹਾਂਜੀ। ਤੇ ਇਹ ਖਰਾਬ ਨਹੀਂ ਹੁੰਦਾ ਅਚਾਰ ਜੀ, ਜਿੰਨਾ ਸਮਾਂ ਮਰਜ਼ੀ ਰੱਖ
ਜੇ ਤੁਸੀਂ ਪੂਰੇ ਪ੍ਰੋਪਰ ਵਧੀਆ ਢੰਗ ਨਾਲ, ਵਧੀਆ ਵੇ ਨਾਲ ਮਤਲਬ ਅਚਾਰ ਪਾਉਂਦੇ ਹੋ ਹਨਾ, ਸਾਈਲੇਜ ਪਾਉਂਦੇ ਹੋ, ਤਾਂ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਤੁਸੀਂ ਆਪਣਾ ਸਾਈਲੇਜ ਵੀ ਦੇਖ ਸਕਦੇ ਹੋ ਵੀ ਬਿਲਕੁਲ ਵੀ ਖਰਾਬ ਨਹੀਂ ਹੈਗਾ।
ਜੀ। ਹਾਂਜੀ। ਤਾਂ ਇਹ ਹੁੰਦੀ ਆ ਦੋਸਤੋ ਮੈਨੇਜਮੈਂਟ ਹਨਾ, ਜਿਹਦੇ ਸਿਰ ਤੇ ਕੋਈ ਵੀ ਕੰਮ ਚੱਲਦਾ। ਡੇਅਰੀ ਫਾਰਮ ਜੇ ਚਲਾਉਣਾ ਹੈਗਾ ਕਿਸੇ ਨੇ ਬਿਜ਼ਨਸ ਦੇ ਤੌਰ ਤੇ, ਤਾਂ ਤੁਹਾਨੂੰ ਮੈਨੇਜਮੈਂਟ ਹੈਗੀ ਆ ਜਿਹੜੀ ਉਹ ਜ਼ਰੂਰੀ ਹੋਊਗੀ। ਤੇ ਪਸ਼ੂਆਂ ਦੀ ਖੁਰਾਕ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਫਾਰਮ ਦੇ ਵਿੱਚ।
ਬਾਕੀ ਆਪਾਂ ਕੋਈ ਪੱਕੇ ਪਿੱਟ ਨਹੀਂ ਬਣਾਏ ਹੋਏ, ਬਿਲਕੁਲ ਦੇਸੀ ਢੰਗ ਦੇ ਨਾਲ ਮਿੱਟੀ ਦੇ ਪਿੱਟ ਬਣਾਏ ਹੋਏ ਨੇ। ਹਾਂਜੀ। ਫਿਰ ਵੀ ਆਪਣਾ ਸਾਈਲੇਜ ਵਧੀਆ ਰਹਿੰਦਾ।
ਜੀ।
ਹਾਂਜੀ।
ਧੰਨਵਾਦ ਜੀ।
Thank you.